ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ, ਕੌਣ ਆਪਣਾ ਕੌਣ ਪਰਾਇਆ। ਰਾਜਨ ਅਤੇ ਅਮਨ ਦੋ ਭਰਾ ਇੱਕ ਨਦੀ ਦੇ ਦੋ ਕਿਨਾਰਿਆਂ ਵਾਂਗ ਸੀ। ਇੱਕ ਹੀ ਘਰ ਵਿੱਚ ਉਹਨਾਂ ਦੀਆਂ ਕਿਲਕਾਰੀਆਂ ਗੂੰਜੀਆਂ ਸੀ। ਇੱਕੋ ਮਾਂ ਦੀ ਬੁੱਕਲ ਦਾ ਨਿੱਘ ਦੋਨਾਂ ਨੇ ਮਾਣਿਆ ਸੀ। ਪਰੰਤੂ ਅੱਜ ਜ਼ਿੰਦਗੀ ਨੇ ਉਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਸੀ। ਵੱਡਾ ਭਰਾ ਰਾਜਨ ਸਫਲਤਾ ਦੇ ਉਸ ਸਿਖਰ 'ਤੇ ਪਹੁੰਚ ਗਿਆ ਸੀ, ਜਿੱਥੋਂ ਖੜ੍ਹ ਕੇ ਥੱਲੇ ਵੇਖਣ 'ਤੇ ਬਾਕੀ ਇਨਸਾਨ ਛੋਟੇ ਦਿਖਾਈ ਦਿੰਦੇ ਸੀ। ਉਸ ਨੂੰ ਦੌਲਤ ਦੀ ਕੋਈ ਕਮੀ ਨਹੀਂ ਸੀ। ਸ਼ੋਹਰਤ ਵੀ ਉਸ ਦੇ ਅੱਗੇ-ਪਿੱਛੇ ਘੁੰਮਦੀ ਸੀ। ਉਸ ਦਾ ਆਲੀਸ਼ਾਨ ਘਰ, ਵਧੀਆ ਫਰਸ਼, ਮਹਿੰਗੀਆਂ ਜੋੜੀਆਂ ਅਤੇ ਛੱਤਾਂ ਉੱਪਰ ਟੰਗੇ ਹੋਏ ਝੂਮਰ, ਡਿਜ਼ਾਈਨਰ ਫਰਨੀਚਰ ਉਸ ਦੀ ਸ਼ਾਨ ਨੂੰ ਚਾਰ ਚੰਨ ਲਾਉਂਦਾ ਸੀ। ਉਸ ਦੀਆਂ ਅਲਮਾਰੀਆਂ ਵਿੱਚ ਮਹਿੰਗੇ-ਮਹਿੰਗੇ ਬ੍ਰਾਂਡਡ ਕੱਪੜੇ ਰਹਿੰਦੇ ਸੀ। ਇਹਨਾਂ ਸਭ ਚੀਜ਼ਾਂ ਦੀ ਚਕਾਚੌਂਧ ਨੇ ਉਸ ਦੀਆਂ ਅੱਖਾਂ ਉੱਪਰ ਹੰਕਾਰ ਦੀ ਪੱਟੀ ਬੰਨ੍ਹ ਦਿੱਤੀ ਸੀ। ਉਸ ਨੂੰ ਅਸਲੀ ਰਿਸ਼ਤਿਆਂ ਦੀ ਅਹਿਮੀਅਤ ਅਤੇ ਇਨਸਾਨੀਅਤ ਦੀ ਚਮਕ ਦਿਖਾਈ ਦੇਣਾ ਬੰਦ ਹੋ ਗਈ ਸੀ। ਉਸ ਦੀ ਪਤਨੀ ਰਜਨੀ ਦਾ ਸੁਭਾਅ ਵੀ ਰਾਜਨ ਵਾਂਗ ਹੀ ਸੀ। ਉਸ ਦੀ ਨਿਗਾਹ ਵਿੱਚ ਇਨਸਾਨ ਦਾ ਕੱਦ, ਉਸ ਦੇ ਸਮਾਜਿਕ ਦਰਜੇ, ਉਸ ਦੇ ਬੈਂਕ ਖਾਤੇ ਅਤੇ ਕੱਪੜਿਆਂ ਦੀ ਕੀਮਤ ਨੂੰ ਅਹਿਮੀਅਤ ਦਿੱਤੀ ਜਾਂਦੀ ਸੀ। ਉਹ ਆਪਣੀਆਂ ਸਹੇਲੀਆਂ ਦੀ ਪਾਰਟੀ ਵਿੱਚ ਅਮਨ ਅਤੇ ਉਸ ਦੇ ਪਰਿਵਾਰ ਦਾ ਜ਼ਿਕਰ ਕਰਨਾ ਆਪਣੀ ਬੇਇੱਜ਼ਤੀ ਸਮਝਦੀ ਸੀ। ਦੂਜੇ ਪਾਸੇ ਉਸ ਦਾ ਛੋਟਾ ਭਾਈ ਅਮਨ, ਜਿਸ ਦੀ ਦੁਨੀਆ ਰਾਜਨ ਦੀ ਦੁਨੀਆ ਤੋਂ ਕੋਹਾਂ ਦੂਰ ਸੀ। ਉਹ ਭਾਵੇਂ ਗਰੀਬ ਸੀ, ਬੇਸ਼ੱਕ ਉਸ ਦੇ ਕੋਲ ਪੈਸਾ ਘੱਟ ਸੀ, ਪਰ ਉਸ ਦੀ ਇਹ ਤੰਗੀ ਉਸ ਦੇ ਚਿਹਰੇ ਦੀ ਰੌਣਕ ਅਤੇ ਦਿਲ ਦੀ ਅਮੀਰੀ ਨੂੰ ਘੱਟ ਨਹੀਂ ਕਰ ਸਕਦੀ ਸੀ। ਉਸ ਦਾ ਦਿਲ ਨੇਕ ਅਤੇ ਸਬਰ ਦੇ ਖਜ਼ਾਨੇ ਨਾਲ ਭਰਿਆ ਹੋਇਆ ਸੀ। ਉਹ ਖਜ਼ਾਨਾ ਜਿਸ ਨੂੰ ਦੌਲਤ ਨਾਲ ਨਹੀਂ ਖਰੀਦਿਆ ਜਾ ਸਕਦਾ ਸੀ। ਉਸ ਦਾ ਛੋਟਾ ਜਿਹਾ ਘਰ ਸੀ, ਜਿਸ ਵਿੱਚ ਦੋ ਕਮਰੇ ਸੀ। ਕਮਰਿਆਂ ਦੇ ਗੇਟ ਕਦੇ ਠੀਕ ਤਰ੍ਹਾਂ ਨਾਲ ਬੰਦ ਵੀ ਨਹੀਂ ਹੁੰਦੇ ਸੀ। ਉਸ ਦੀ ਪਤਨੀ ਆਰਤੀ ਹਮੇਸ਼ਾ ਖੁਸ਼ ਰਹਿੰਦੀ ਸੀ। ਉਹ ਹਮੇਸ਼ਾ ਦੂਜਿਆਂ ਦਾ ਸਤਿਕਾਰ ਕਰਦੀ, ਹਰੇਕ ਨਾਲ ਮਿੱਠਾ ਬੋਲਣਾ ਉਸ ਦੀ ਆਦਤ ਸੀ। ਉਹਨਾਂ ਦੋਨਾਂ ਪਤੀ-ਪਤਨੀ ਦਾ ਸੁਭਾਅ ਪਾਣੀ ਵਾਂਗ ਨਿਰਮਲ ਅਤੇ ਮਨ ਸ਼ੀਸ਼ੇ ਵਾਂਗ ਸਾਫ਼ ਸੀ। ਦੋਵੇਂ ਭਰਾਵਾਂ ਦੇ ਸੁਭਾਅ ਦਾ ਫਰਕ ਅਕਸਰ ਹੀ ਉਹਨਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵਿੱਚੋਂ ਦਿਸਦਾ ਸੀ। ਇੱਕ ਦਿਨ ਜਦੋਂ ਉਸ ਦੀ ਮਾਂ ਜਾਨਕੀ ਜੀ ਬਿਮਾਰ ਹੋ ਗਈ। ਤੇਜ਼ ਬੁਖਾਰ ਹੋ ਗਿਆ ਸੀ। ਟੈਸਟ ਕਰਵਾਉਣ 'ਤੇ ਪਤਾ ਲੱਗਿਆ ਕਿ ਉਹਨਾਂ ਨੂੰ ਡੇਂਗੂ ਹੈ। ਉਹ ਬੁਖਾਰ ਅਤੇ ਦਰਦ ਨਾਲ ਬੇਹਾਲ ਹੋ ਗਈ ਸੀ। ਭਾਵੇਂ ਕਿ ਜਾਨਕੀ ਜੀ ਆਪਣੇ ਛੋਟੇ ਪੁੱਤਰ ਅਮਨ ਨਾਲ ਰਹਿੰਦੀ ਸੀ।
ਪਰ ਉਸਦੇ ਬਿਮਾਰ ਹੋਣ ਦੀ ਖ਼ਬਰ ਰਾਜਨ ਨੂੰ ਵੀ ਦੱਸ ਦਿੱਤੀ ਗਈ। ਮਾਂ ਨੂੰ ਬਿਮਾਰ ਹਾਲਤ ਵਿੱਚ ਛੱਡ ਕੇ ਜਾਣ ਦਾ ਅਮਨ ਦਾ ਮਨ ਨਾ ਕੀਤਾ। ਉਹ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸਨੇ ਜਾਨਕੀ ਜੀ ਨੂੰ ਸਰਕਾਰੀ ਹਸਪਤਾਲ ਵਿੱਚ ਦਿਖਾਇਆ। ਡਾਕਟਰ ਨੇ ਦਵਾਈਆਂ ਦਿੱਤੀਆਂ ਅਤੇ ਆਰਾਮ ਕਰਨ ਦੀ ਸਲਾਹ ਵੀ ਦਿੱਤੀ। ਘਰੇ ਆ ਕੇ ਅਮਨ ਅਤੇ ਆਰਤੀ ਆਪਣੀ ਮਾਂ ਦੀ ਸੇਵਾ ਵਿੱਚ ਜੁਟ ਗਏ। ਕਦੇ ਉਹ ਆਪਣੀ ਮਾਂ ਦੇ ਸਿਰ 'ਤੇ ਪੱਟੀਆਂ ਰੱਖਦੇ, ਕਦੇ ਆਰਤੀ ਹਲਦੀ ਵਾਲਾ ਦੁੱਧ ਗਰਮ ਕਰਕੇ ਦਿੰਦੀ, ਅਮਨ ਟਾਈਮ ਸਿਰ ਦਵਾਈਆਂ ਦਿੰਦਾ। ਉਹ ਦੋਵੇਂ ਆਪਣੀ ਮਾਂ ਦੀ ਹਰ ਜ਼ਰੂਰਤ ਦਾ ਧਿਆਨ ਰੱਖਣ ਲੱਗੇ। ਇਸ ਦੇ ਉਲਟ ਰਾਜਨ ਨੇ 2 ਦਿਨ ਤੱਕ ਆਪਣੀ ਮਾਂ ਦੀ ਕੋਈ ਖ਼ਬਰ ਨਾ ਲਈ। 2 ਦਿਨ ਬਾਅਦ ਉਹ ਆਪਣੀ ਮਹਿੰਗੀ ਗੱਡੀ 'ਤੇ ਅਮਨ ਦੇ ਘਰ ਆਇਆ। ਗਲੀ ਮੁਹੱਲੇ ਦੇ ਬੱਚੇ ਉਸ ਕਾਰ ਨੂੰ ਵੇਖ ਕੇ ਹੈਰਾਨ ਹੋ ਗਏ। ਰਾਜਨ ਆਪਣੇ ਆਪ ਨੂੰ ਕਿਸੇ ਰਾਜੇ ਤੋਂ ਘੱਟ ਨਹੀਂ ਸਮਝ ਰਿਹਾ ਸੀ। ਅਮਨ ਦਾ ਘਰ ਉਸਨੂੰ ਕਿਸੇ ਕੁਟੀਆ ਵਾਂਗ ਲੱਗ ਰਿਹਾ ਸੀ। ਉਸਦੇ ਮਹਿੰਗੇ-ਮਹਿੰਗੇ ਕੱਪੜੇ ਤੇ ਮਹਿੰਗਾ ਪਰਫਿਊਮ, ਜਿਸ ਦੀ ਖੁਸ਼ਬੂ ਅਮਨ ਦੇ ਘਰ ਵਿੱਚ ਫੈਲ ਗਈ ਸੀ। ਉਹ ਆਪਣੀ ਪਤਨੀ ਦੇ ਨਾਲ ਆਇਆ ਸੀ। ਉਹ ਦੋਵੇਂ ਆ ਕੇ ਮਾਂ ਦਾ ਹਾਲ-ਚਾਲ ਪੁੱਛਣ ਲੱਗੇ। ਰਾਜਨ ਕਹਿਣ ਲੱਗਿਆ, "ਮਾਂ, ਹੁਣ ਕਿਵੇਂ ਤਬੀਅਤ ਹੈ ਤੁਹਾਡੀ?" ਜਾਨਕੀ ਜੀ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਅਤੇ ਕਹਿਣ ਲੱਗੀ ਕਿ ਪਹਿਲਾਂ ਨਾਲੋਂ ਤਾਂ ਠੀਕ ਹੈ ਪੁੱਤਰ। ਅਮਨ ਅਤੇ ਆਰਤੀ ਮੇਰੀ ਬਹੁਤ ਸੇਵਾ ਕਰਦੇ ਹਨ, ਇਸ ਲਈ ਮੈਂ ਜਲਦੀ ਠੀਕ ਹੋ ਜਾਵਾਂਗੀ। ਉਦੋਂ ਹੀ ਆਰਤੀ ਤਾਜ਼ੇ ਫਲਾਂ ਦਾ ਜੂਸ ਜਾਨਕੀ ਜੀ ਲਈ ਲੈ ਆਈ ਅਤੇ ਆਪਣੇ ਸਹਾਰੇ ਨਾਲ ਉਠਾ ਕੇ ਪਿਆਉਣ ਲੱਗੀ। ਜਾਨਕੀ ਜੀ ਮੁਸਕਰਾ ਕੇ ਰਾਜਨ ਅਤੇ ਉਸਦੀ ਪਤਨੀ ਨੂੰ ਕਹਿਣ ਲੱਗੀ, "ਸਾਰਾ ਦਿਨ ਇਸ ਤਰ੍ਹਾਂ ਹੀ ਮੇਰੀ ਸੇਵਾ ਕਰਦੀ ਰਹਿੰਦੀ ਹੈ। ਇਸ ਦੇ ਰਹਿੰਦੇ ਹੋਏ ਮੈਨੂੰ ਭਲਾ ਕੀ ਹੋ ਸਕਦਾ ਹੈ?" ਜਾਨਕੀ ਦੀ ਗੱਲ ਸੁਣ ਕੇ ਰਜਨੀ ਮੂੰਹ ਬਣਾਉਣ ਲੱਗੀ। ਰਾਜਨ ਨੇ ਕਮਰੇ ਵਿੱਚ ਚਾਰੇ ਪਾਸੇ ਦੇਖਿਆ, ਜਿਸ ਤਰ੍ਹਾਂ ਕੁਝ ਲੱਭ ਰਿਹਾ ਹੋਵੇ। ਕਮਰੇ ਵਿੱਚ ਪੁਰਾਣੀ ਅਲਮਾਰੀ ਤੇ ਕੰਧਾਂ ਉੱਤੋਂ ਲਹਿ ਚੁੱਕਿਆ ਸੀਮਿੰਟ ਅਤੇ ਛੱਤ ਉੱਪਰ ਬਹੁਤ ਪੁਰਾਣਾ ਪੱਖਾ ਲੱਗਿਆ ਹੋਇਆ ਸੀ। ਰਾਜਨ ਨੱਕ ਚੜ੍ਹਾਉਂਦਾ ਹੋਇਆ ਕਹਿਣ ਲੱਗਿਆ, "ਛੀ-ਛੀ, ਇੰਨੀ ਗੰਦਗੀ! ਚਾਰੇ ਪਾਸੇ ਮੱਛਰ ਭਿਣਭਿਣਾ ਰਹੇ ਹਨ। ਜੇਕਰ ਮੱਛਰ ਮਾਰਨ ਵਾਲੀ ਦਵਾਈ ਛਿੜਕੀ ਜਾਂਦੀ ਤਾਂ ਮਾਂ ਅੱਜ ਬਿਮਾਰ ਨਾ ਹੁੰਦੀ।"
ਅਮਨ ਇਹ ਸਭ ਨਹੀਂ ਕਰ ਸਕਦਾ?" ਰਾਜਨ ਦੀ ਗੱਲ ਸੁਣ ਕੇ ਜਾਨਕੀ ਜੀ ਕਹਿਣ ਲੱਗੀ, "ਮੱਛਰ ਮਾਰਨ ਵਾਲੀ ਦਵਾਈ ਦੀ ਸੁਗੰਧ ਨਾਲ ਮੇਰੀ ਤਬੀਅਤ ਖ਼ਰਾਬ ਹੋ ਜਾਂਦੀ ਹੈ, ਇਸ ਲਈ ਦਵਾਈ ਨਹੀਂ ਛਿੜਕੀ।" ਥੋੜ੍ਹੀ ਦੇਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਰਾਜਨ ਆਰਤੀ ਨੂੰ ਪੁੱਛਣ ਲੱਗਿਆ, "ਆਰਤੀ, ਮਾਂ ਨੂੰ ਕਿਸ ਡਾਕਟਰ ਕੋਲੋਂ ਦਵਾਈ ਦਵਾ ਕੇ ਲਿਆਏ ਹੋ?" ਆਰਤੀ ਕਹਿਣ ਲੱਗੀ, "ਵੀਰ ਜੀ, ਸਰਕਾਰੀ ਹਸਪਤਾਲ ਵਿੱਚੋਂ ਮਾਂ ਦੀ ਦਵਾਈ ਲਿਆਂਦੀ ਹੈ।" ਰਾਜਨ ਗੁੱਸੇ ਹੁੰਦਾ ਹੋਇਆ ਕਹਿਣ ਲੱਗਿਆ, "ਤੁਹਾਡੀ ਹਿੰਮਤ ਕਿਵੇਂ ਹੋਈ ਮਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਜਾਣ ਦੀ? ਉੱਥੇ ਕਿਹੜਾ ਇਲਾਜ ਹੁੰਦਾ ਹੈ? ਉੱਥੇ ਤਾਂ ਲੋਕ ਮੌਤ ਦਾ ਇੰਤਜ਼ਾਰ ਕਰਦੇ ਹਨ। ਜੇਕਰ ਤੁਹਾਡੇ ਕੋਲ ਪੈਸੇ ਨਹੀਂ ਸੀ ਤਾਂ ਮੈਥੋਂ ਮੰਗ ਲੈਂਦੇ। ਘੱਟ ਤੋਂ ਘੱਟ ਤੁਹਾਨੂੰ ਮੇਰੀ ਇੱਜ਼ਤ ਦਾ ਤਾਂ ਖਿਆਲ ਰੱਖਣਾ ਚਾਹੀਦਾ ਸੀ।" ਉਹ ਆਪਣੇ ਬਟੂਏ ਵਿੱਚੋਂ ਪੈਸੇ ਕੱਢਣ ਲੱਗਿਆ ਤਾਂ ਉਸਦੀ ਮਾਂ ਨੇ ਉਸਨੂੰ ਰੋਕਦੇ ਹੋਏ ਕਿਹਾ, "ਨਹੀਂ ਰਾਜਨ, ਮੈਨੂੰ ਕਿਸੇ ਪ੍ਰਾਈਵੇਟ ਹਸਪਤਾਲ ਦੀ ਲੋੜ ਨਹੀਂ ਹੈ। ਮੈਂ ਤਾਂ ਅਮਨ ਅਤੇ ਆਰਤੀ ਦੀ ਸੇਵਾ ਨਾਲ ਹੀ ਠੀਕ ਹੋ ਜਾਵਾਂਗੀ। ਜਿੰਨੀ ਸੇਵਾ ਮੇਰੀ ਅਮਨ ਅਤੇ ਆਰਤੀ ਕਰ ਰਹੇ ਹਨ, ਓਨੀ ਕੋਈ ਪ੍ਰਾਈਵੇਟ ਹਸਪਤਾਲ ਵਿੱਚ ਨਰਸ ਵੀ ਨਹੀਂ ਕਰਦੀ ਹੋਵੇਗੀ।" ਰਾਜਨ ਆਪਣੀ ਮਾਂ ਦੀ ਗੱਲ ਸੁਣ ਕੇ ਮੂੰਹ ਬਣਾਉਂਦਾ ਹੋਇਆ ਕਹਿਣ ਲੱਗਿਆ, "ਮਾਂ, ਜੇਕਰ ਮੈਂ ਚਾਹਾਂ ਤਾਂ ਸ਼ਹਿਰ ਦਾ ਸਭ ਤੋਂ ਵੱਡਾ ਡਾਕਟਰ ਇੱਥੇ ਬੁਲਾ ਸਕਦਾ ਹਾਂ, ਪਰ ਜੇਕਰ ਇਸ ਘਰ ਵਿੱਚ ਡਾਕਟਰ ਆਵੇਗਾ ਤਾਂ ਮੇਰੀ ਬੇਇੱਜ਼ਤੀ ਹੋ ਜਾਵੇਗੀ।" ਫਿਰ ਉਸਨੇ ਆਪਣਾ ਮਹਿੰਗਾ ਮੋਬਾਇਲ ਫੋਨ ਜੇਬ ਵਿੱਚੋਂ ਕੱਢਿਆ ਤੇ ਸ਼ਹਿਰ ਦੇ ਸਭ ਤੋਂ ਨਾਮੀ ਡਾਕਟਰ ਨੂੰ ਫੋਨ ਮਿਲਾਇਆ। ਫੋਨ 'ਤੇ ਉਸਨੇ ਆਪਣੀ ਮਾਂ ਦੀ ਹਾਲਤ ਬਾਰੇ ਡਾਕਟਰ ਨਾਲ ਸਲਾਹ ਕੀਤੀ। ਫੋਨ ਕੱਟਣ ਤੋਂ ਬਾਅਦ ਕਹਿਣ ਲੱਗਿਆ, "ਡਾਕਟਰ ਨੇ ਕਿਹਾ ਹੈ ਕਿ ਮਾਂ ਨੂੰ ਨਾਰੀਅਲ ਦਾ ਪਾਣੀ ਤੇ ਬੱਕਰੀ ਦਾ ਦੁੱਧ ਪਿਆਓ।" ਫਿਰ ਉਸਨੇ ਆਪਣੀ ਜੇਬ ਵਿੱਚੋਂ 5-500 ਦੇ ਕੁਝ ਨੋਟ ਕੱਢੇ ਤੇ ਮਾਂ ਦੇ ਸਿਰਹਾਣੇ ਰੱਖਦੇ ਹੋਏ ਕਿਹਾ, "ਮਾਂ, ਆਪਣੇ ਲਈ ਨਾਰੀਅਲ ਪਾਣੀ ਅਤੇ ਬੱਕਰੀ ਦਾ ਦੁੱਧ ਮੰਗਵਾ ਲਈਂ।" ਫਿਰ ਉਹ ਮਾਂ ਨੂੰ ਕਹਿਣ ਲੱਗਿਆ ਕਿ ਅਮਨ ਨੂੰ ਕਹਿਣਾ ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਥੋੜ੍ਹੀ ਦੇਰ ਬਾਅਦ ਆਰਤੀ ਰਸੋਈ ਵਿੱਚ ਗਈ ਤੇ ਜੂਸ ਦੇ ਦੋ ਗਲਾਸ ਲੈ ਆਈ। ਰਾਜਨ ਅਤੇ ਰਜਨੀ ਇੱਕ ਦੂਜੇ ਵੱਲ ਵੇਖਣ ਲੱਗੇ। ਫਿਰ ਉਹਨਾਂ ਨੇ ਨੱਕ ਚੜ੍ਹਾਉਂਦੇ ਹੋਏ ਕਿਹਾ, "ਨਹੀਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਅਸੀਂ ਲੇਟ ਹੋ ਰਹੇ ਹਾਂ, ਇਸ ਲਈ ਹੁਣ ਚੱਲਦੇ ਹਾਂ।" ਰਜਨੀ ਨੇ ਆਪਣੀ ਮਹਿੰਗੀ ਘੜੀ 'ਤੇ ਟਾਈਮ ਦੇਖਦੇ ਹੋਏ ਕਿਹਾ, "ਸ਼ਾਮ ਨੂੰ ਸਾਡੀ ਫਲਾਈਟ ਹੈ। ਮਾਂ, ਤੁਸੀਂ ਆਪਣਾ ਧਿਆਨ ਰੱਖਣਾ।" ਕਹਿੰਦੇ ਹੋਏ ਰਾਜਨ ਅਤੇ ਰਜਨੀ ਦੋਨੇ ਚਲੇ ਗਏ।
ਉਸ ਤੋਂ ਬਾਅਦ ਕਦੇ ਵੀ ਉਹਨਾਂ ਦਾ ਫੋਨ ਵੀ ਨਾ ਆਇਆ। ਉਸਨੇ ਤਾਂ ਪੈਸੇ ਦੇ ਕੇ ਆਪਣਾ ਪੁੱਤਰ ਹੋਣ ਦਾ ਫਰਜ਼ ਨਿਭਾ ਦਿੱਤਾ। ਜਾਨਕੀ ਜੀ ਨੂੰ ਇਹ ਸਭ ਕੁਝ ਚੰਗਾ ਨਾ ਲੱਗਿਆ। ਅਮਨ ਅਤੇ ਆਰਤੀ ਪੂਰੇ ਦਿਲ ਤੋਂ ਮਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਰਜਨੀ ਆਪਣੇ ਦਿਓਰ ਅਤੇ ਦਰਾਣੀ ਨੂੰ ਨੀਵਾਂ ਦਿਖਾਉਣ ਦਾ ਕੋਈ ਵੀ ਮੌਕਾ ਨਹੀਂ ਛੱਡਦੀ ਸੀ। ਜਦੋਂ ਕਦੇ ਵੀ ਅਮਨ ਅਤੇ ਆਰਤੀ ਉਹਨਾਂ ਦੇ ਮਹਿਲ ਵਰਗੇ ਘਰ ਵਿੱਚ ਜਾਂਦੇ ਤਾਂ ਉਸ ਦੀਆਂ ਨਿਗਾਹਾਂ ਉਹਨਾਂ ਦੇ ਸਸਤੇ ਕੱਪੜਿਆਂ 'ਤੇ ਟਿਕ ਜਾਂਦੀਆਂ। ਜੇਕਰ ਉਹ ਰਜਨੀ ਦੇ ਘਰ ਜਾ ਕੇ ਸੋਫੇ ਉੱਪਰ ਬੈਠਦੇ ਤਾਂ ਉਹਨਾਂ ਦੇ ਉੱਠਣ ਤੋਂ ਬਾਅਦ ਰਜਨੀ ਸੋਫੇ ਨੂੰ ਝਾੜਨ ਲੱਗ ਪੈਂਦੀ। ਇੱਕ ਵਾਰੀ ਤਾਂ ਰਜਨੀ ਨੇ ਆਰਤੀ ਨੂੰ ਕਹਿ ਦਿੱਤਾ ਸੀ ਕਿ ਆਰਤੀ, ਕਦੇ ਢੰਗ ਦੇ ਕੱਪੜੇ ਵੀ ਪਾ ਲਿਆ ਕਰੋ, ਹਮੇਸ਼ਾ ਹੀ ਸਸਤੇ ਅਤੇ ਸੂਤੀ ਕੱਪੜੇ ਖਰੀਦਦੇ ਹੋ। ਮੇਰੇ ਕੋਲ ਤਾਂ ਬਹੁਤ ਸਾਰੇ ਸੂਟ ਹਨ। ਕਈ ਸੂਟ ਤਾਂ ਇਹੋ ਜਿਹੇ ਹਨ ਜੋ ਮੈਂ ਇੱਕ ਜਾਂ ਦੋ ਵਾਰ ਹੀ ਪਾਏ ਹਨ। ਜੇਕਰ ਤੈਨੂੰ ਚਾਹੀਦੇ ਹਨ ਤਾਂ ਮੈਨੂੰ ਦੱਸ, ਮੇਰੇ ਕੋਲ ਇੰਨੇ ਮਹਿੰਗੇ-ਮਹਿੰਗੇ ਕੱਪੜੇ ਹਨ ਜੋ ਕਦੇ ਤੂੰ ਸੁਪਨੇ ਵਿੱਚ ਵੀ ਨਹੀਂ ਦੇਖੇ ਹੋਣੇ। ਰਜਨੀ ਵੱਲੋਂ ਕਹੇ ਗਏ ਇਹ ਸ਼ਬਦ ਅਮਨ ਨੂੰ ਬਹੁਤ ਦੁਖੀ ਕਰਦੇ, ਪਰ ਉਹ ਚੁੱਪ ਹੋ ਜਾਂਦਾ। ਅਮਨ ਆਪਣੀ ਗਰੀਬੀ ਨਾਲੋਂ ਜ਼ਿਆਦਾ ਆਪਣੀ ਭਰਜਾਈ ਦੀ ਛੋਟੀ ਸੋਚ 'ਤੇ ਸ਼ਰਮਿੰਦਾ ਹੁੰਦਾ, ਜਦੋਂ ਕਿ ਆਰਤੀ ਮੁਸਕਰਾਉਂਦੇ ਹੋਏ ਜਵਾਬ ਦਿੰਦੀ, "ਦੀਦੀ, ਪਰਮਾਤਮਾ ਨੇ ਸਾਨੂੰ ਜਿੰਨਾ ਦਿੱਤਾ ਹੈ, ਅਸੀਂ ਉਸ ਵਿੱਚ ਬਹੁਤ ਖੁਸ਼ ਹਾਂ।" ਰਿਸ਼ਤੇਦਾਰੀਆਂ ਵਿੱਚ ਰਾਜਨ ਅਤੇ ਰਜਨੀ ਦਾ ਰੁਤਬਾ ਬਹੁਤ ਉੱਚਾ ਸੀ। ਹਰ ਕੋਈ ਉਹਨਾਂ ਦੀ ਅਮੀਰੀ ਦੇ ਚਰਚੇ ਕਰਦਾ। ਰਾਜਨ ਦੀ ਭੈਣ ਅੰਜੂ ਵੀ ਆਪਣੇ ਅਮੀਰ ਭਰਾ 'ਤੇ ਜਾਨ ਛਿੜਕਦੀ। ਅੰਜੂ ਨੂੰ ਲੱਗਦਾ ਸੀ ਕਿ ਉਸ ਦੇ ਸਹੁਰੇ ਘਰ ਉਸ ਦੀ ਜੋ ਇੱਜ਼ਤ ਹੈ, ਉਹ ਰਾਜਨ ਦੇ ਪੈਸੇ ਅਤੇ ਰੁਤਬੇ ਦੇ ਕਾਰਨ ਹੈ। ਅੰਜੂ ਆਪਣੇ ਛੋਟੇ ਭਰਾ ਨੂੰ ਬਿਲਕੁਲ ਵੀ ਨਹੀਂ ਪੁੱਛਦੀ ਸੀ। ਕੁਝ ਦਿਨਾਂ ਬਾਅਦ ਅੰਜੂ ਦੀ ਕੁੜੀ ਦਾ ਵਿਆਹ ਹੋਣ ਵਾਲਾ ਸੀ। ਪੂਰੇ ਖਾਨਦਾਨ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਸੀ। ਪਰ ਹੁਣ ਅਸਲੀ ਇਮਤਿਹਾਨ ਆਉਣ ਵਾਲਾ ਸੀ: ਰਿਸ਼ਤਿਆਂ ਦੀ ਗਹਿਰਾਈ ਤੇ ਅਮੀਰੀ-ਗਰੀਬੀ ਦੀ ਪਰਖ। ਅੰਜੂ ਅਤੇ ਉਸ ਦਾ ਸਹੁਰਾ ਪਰਿਵਾਰ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਦਿਨ-ਪ੍ਰਤੀ-ਦਿਨ ਉਲਝੇ ਹੋਏ ਸੀ। ਮਹਿੰਦੀ ਤੋਂ ਲੈ ਕੇ ਕੈਟਰਿੰਗ ਤੱਕ ਸਭ ਕੁਝ ਸ਼ਹਿਰ ਦੇ ਸਭ ਤੋਂ ਵੱਡੇ ਆਯੋਜਕਾਂ ਦੁਆਰਾ ਤੈਅ ਕੀਤਾ ਜਾ ਰਿਹਾ ਸੀ।
ਸਾਰੇ ਪਰਿਵਾਰ ਦਾ ਮੰਨਣਾ ਸੀ ਕਿ ਸਾਡੀ ਧੀ ਦਾ ਵਿਆਹ ਅਜਿਹਾ ਹੋਣਾ ਚਾਹੀਦਾ ਹੈ ਕਿ ਲੋਕ ਸਾਲਾਂ ਤੱਕ ਚਰਚਾ ਕਰਨ। ਇੱਕ ਦਿਨ ਅੰਜੂ ਬਹੁਤ ਵਧੀਆ ਡਿਜ਼ਾਈਨਰ ਕਾਰਡ ਲੈ ਕੇ ਆਪਣੇ ਪਤੀ ਦੇ ਨਾਲ ਆਪਣੇ ਭਰਾ ਰਾਜਨ ਦੇ ਘਰ ਗਈ। ਘਰ ਦੇ ਹਾਲ ਵਿੱਚ ਰੱਖੇ ਹੋਏ ਸੋਫੇ 'ਤੇ ਮਖਮਲੀ ਗੱਦੀਆਂ ਸਜਾਈਆਂ ਹੋਈਆਂ ਸੀ। ਪਰਦੇ ਇਸ ਤਰ੍ਹਾਂ ਸੀ ਜਿਵੇਂ ਕਿਸੇ ਫਾਈਵ ਸਟਾਰ ਹੋਟਲ ਦੇ ਹੋਣ। ਵਧੀਆ ਵੱਡੇ ਝੂਮਰ ਰੌਸ਼ਨੀ ਫੈਲਾ ਰਹੇ ਸੀ। ਅੰਜੂ ਅਤੇ ਉਸ ਦੇ ਪਤੀ ਨੇ ਕਈ ਘੰਟੇ ਉੱਥੇ ਰਹਿ ਕੇ ਵਿਆਹ ਦੇ ਖਰਚੇ ਤੇ ਸ਼ਾਨੋ-ਸ਼ੌਕਤ ਦਾ ਜ਼ਿਕਰ ਕੀਤਾ। ਅੰਜੂ ਕਹਿਣ ਲੱਗੀ, "ਰਾਜਨ, ਵਿਆਹ ਵਿੱਚ ਆਪਣੇ ਪਰਿਵਾਰ ਨਾਲ ਜ਼ਰੂਰ ਆਉਣਾ। ਤੁਹਾਡੇ ਬਿਨਾਂ ਇਹ ਵਿਆਹ ਅਧੂਰਾ ਹੈ।" ਰਜਨੀ ਕਹਿਣ ਲੱਗੀ, "ਅੰਜੂ, ਤੇਰੀ ਬੇਟੀ ਨੂੰ ਅਸੀਂ ਆਪਣੀ ਬੇਟੀ ਵਾਂਗ ਮੰਨਦੇ ਹਾਂ। ਇਹ ਵਿਆਹ ਸਾਡੇ ਲਈ ਆਪਣੇ ਘਰ ਦਾ ਵਿਆਹ ਹੈ।" ਰਾਜਨ ਕਹਿਣ ਲੱਗਿਆ, "ਤੂੰ ਟੈਨਸ਼ਨ ਨਾ ਲੈ, ਸਾਰਾ ਇੰਤਜ਼ਾਮ ਸ਼ਾਹੀ ਅੰਦਾਜ਼ ਵਿੱਚ ਹੋਵੇਗਾ। ਜਿੱਥੇ ਵੀ ਮੇਰੀ ਲੋੜ ਪਵੇ, ਮੈਨੂੰ ਜ਼ਰੂਰ ਦੱਸਣਾ।" ਫਿਰ ਅੰਜੂ ਨੇ ਆਪਣੇ ਛੋਟੇ ਭਰਾ ਦੇ ਘਰ ਨੌਕਰ ਨੂੰ ਕਾਰਡ ਲੈ ਕੇ ਭੇਜਿਆ। ਨੌਕਰ ਕਹਿਣ ਲੱਗਿਆ, "ਮਾਲਕਣ ਨੇ ਇਹ ਕਾਰਡ ਤੁਹਾਡੇ ਲਈ ਭੇਜਿਆ ਹੈ, ਵਿਆਹ ਅਗਲੇ ਹਫ਼ਤੇ ਹੈ।" ਆਰਤੀ ਨੇ ਮੁਸਕਰਾਉਂਦੇ ਹੋਏ ਕਾਰਡ ਫੜ ਲਿਆ ਤੇ ਨੌਕਰ ਦਾ ਧੰਨਵਾਦ ਕੀਤਾ। ਪਰ ਆਰਤੀ ਨੂੰ ਨੌਕਰ ਦੇ ਹੱਥ ਕਾਰਡ ਭੇਜਣ ਵਾਲੀ ਗੱਲ ਚੰਗੀ ਨਾ ਲੱਗੀ। ਸ਼ਾਮ ਨੂੰ ਜਦੋਂ ਅਮਨ ਘਰ ਆਇਆ ਤੇ ਉਸਨੇ ਕਾਰਡ ਦੇਖਿਆ ਤਾਂ ਡੂੰਘਾ ਸਾਹ ਲਿਆ। ਅਮਨ ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਮਾਂ, ਅੰਜੂ ਨੇ ਕਾਰਡ ਨੌਕਰ ਦੇ ਹੱਥ ਕਿਉਂ ਭੇਜਿਆ? ਕੀ ਅੰਜੂ ਮੇਰੀ ਸਕੀ ਭੈਣ ਨਹੀਂ ਹੈ? ਜਾਨਕੀ ਜੀ ਜਾਣਦੀ ਸੀ ਕਿ ਅੰਜੂ ਦੀ ਨਿਗਾਹ ਵਿੱਚ ਪੈਸਾ ਹੀ ਸਭ ਕੁਝ ਹੈ। ਰਾਜਨ ਦੇ ਘਰ ਆਉਣ ਨਾਲ ਉਸ ਦਾ ਮਾਨ-ਸਨਮਾਨ ਵਧਦਾ ਸੀ, ਪਰ ਅਮਨ ਦੇ ਘਰ ਆਉਣ ਨਾਲ ਉਸ ਦਾ ਸਨਮਾਨ ਘੱਟ ਹੁੰਦਾ ਸੀ। ਇਹ ਅਪਮਾਨ ਅਮਨ ਅਤੇ ਆਰਤੀ ਦੇ ਦਿਲ ਵਿੱਚ ਚੁੱਭ ਗਿਆ, ਪਰ ਉਹਨਾਂ ਨੇ ਚੁੱਪ ਰਹਿ ਕੇ ਇਹ ਸਭ ਕੁਝ ਸਹਿਣ ਕੀਤਾ। ਵਿਆਹ ਦੇ ਦਿਨ ਨੇੜੇ ਆ ਰਹੇ ਸੀ। ਘਰ ਵਿੱਚ ਚਰਚਾ ਹੋ ਰਹੀ ਸੀ ਕਿ ਅੰਜੂ ਦੇ ਜਵਾਈ ਨੂੰ ਬਹੁਤ ਸਾਰਾ ਸੋਨਾ ਤੇ ਨਕਦੀ ਪੈਸੇ ਦਿੱਤੇ ਜਾਣੇ ਹਨ। ਰਾਜਨ ਅਤੇ ਰਜਨੀ ਇਸ ਵਿਆਹ ਨੂੰ ਆਪਣੇ ਰੁਤਬੇ ਦਾ ਪ੍ਰਦਰਸ਼ਨ ਮੰਨ ਰਹੇ ਸੀ। ਜਾਨਕੀ ਜੀ ਆਪਣੇ ਛੋਟੇ ਪੁੱਤਰ ਦੀ ਸਥਿਤੀ ਨੂੰ ਵੇਖਦੇ ਹੋਏ ਮਨ ਹੀ ਮਨ ਘਬਰਾ ਰਹੀ ਸੀ। ਇੱਕ ਦਿਨ ਹਿੰਮਤ ਕਰਕੇ ਉਹ ਰਾਜਨ ਨੂੰ ਕਹਿਣ ਲੱਗੀ, "ਰਾਜਨ, ਪੁੱਤ, ਤੂੰ ਸ਼ਗਨ ਵਿੱਚ ਜ਼ਿਆਦਾ ਪੈਸੇ ਨਾ ਦੇਈਂ, ਤੂੰ ਓਨਾ ਸ਼ਗਨ ਦੇ ਜਿੰਨਾ ਤੇਰਾ ਛੋਟਾ ਭਰਾ ਦੇ ਸਕੇ। ਅੰਜੂ ਦੇ ਸਹੁਰਿਆਂ ਵਿੱਚ ਤੇਰੇ ਛੋਟੇ ਭਰਾ ਦੀ ਇੱਜ਼ਤ ਵੀ ਰਹਿ ਜਾਵੇਗੀ। ਮਾਂ ਦੀਆਂ ਗੱਲਾਂ ਸੁਣ ਕੇ ਰਾਜਨ ਅਤੇ ਰਜਨੀ ਦੋਵੇਂ ਹੱਸਣ ਲੱਗੇ। ਉਹਨਾਂ ਨੂੰ ਤਾਂ ਮਾਂ ਦੀਆਂ ਗੱਲਾਂ ਕਿਸੇ ਚੁਟਕਲੇ ਵਾਂਗ ਲੱਗ ਰਹੀਆਂ ਸੀ। ਰਜਨੀ ਤਿੱਖੇ ਸੁਰ ਨਾਲ ਕਹਿਣ ਲੱਗੀ, "ਮੰਮੀ ਜੀ, ਅਸੀਂ ਤਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਸ਼ਗਨ ਦੇਵਾਂਗੇ। ਅਮਨ ਸਾਡੀ ਬਰਾਬਰੀ ਕਦੇ ਵੀ ਨਹੀਂ ਕਰ ਸਕਦਾ। ਉਹ ਇੱਕ ਗਰੀਬ ਹੈ ਤੇ ਅਸੀਂ ਵੱਡੇ ਬਿਜ਼ਨਸ ਚਲਾਉਂਦੇ ਹਾਂ। ਅਸੀਂ ਤਾਂ 51,000 ਰੁਪਏ ਤੋਂ ਇੱਕ ਪੈਸਾ ਵੀ ਘੱਟ ਨਹੀਂ ਦੇਵਾਂਗੀ। ਆਖ਼ਰ ਅੰਜੂ ਦੇ ਸਹੁਰਿਆਂ ਵਿੱਚ ਸਾਡੀ ਵੀ ਕੋਈ ਇੱਜ਼ਤ ਹੈ।" ਰਾਜਨ ਨੇ ਵੀ ਰਜਨੀ ਦੀ ਹਾਂ ਵਿੱਚ ਹਾਂ ਮਿਲਾਈ। ਉਹ ਤਾਂ ਇਸ ਮੌਕੇ ਵਿੱਚ ਸੀ ਕਿ ਕਦੋਂ ਉਹ ਆਪਣੀ ਅਮੀਰੀ ਦਾ ਪ੍ਰਦਰਸ਼ਨ ਕਰੇ ਤੇ ਆਪਣੇ ਛੋਟੇ ਭਰਾ ਨੂੰ ਉਸਦੀ ਔਕਾਤ ਦਿਖਾਵੇ। ਰਾਜਨ ਅਤੇ ਰਜਨੀ ਦੀਆਂ ਗੱਲਾਂ ਸੁਣ ਕੇ ਮਾਂ ਦਾ ਦਿਲ ਟੁੱਟ ਗਿਆ। ਇੱਧਰ ਅਮਨ ਚਿੰਤਾ ਵਿੱਚ ਡੁੱਬਿਆ ਹੋਇਆ ਸੀ। ਉਹ ਆਪਣੀ ਲਾਡਲੀ ਭਾਣਜੀ ਦੇ ਵਿਆਹ ਵਿੱਚ ਦਿਲ ਖੋਲ੍ਹ ਕੇ ਖ਼ਰਚਾ ਕਰਨਾ ਚਾਹੁੰਦਾ ਸੀ, ਪਰ ਦਿਹਾੜੀਆਂ ਕਰਨ ਵਾਲਾ ਇਨਸਾਨ 51,000 ਕਿਵੇਂ ਦੇ ਸਕਦਾ ਸੀ? ਆਰਤੀ ਨੂੰ ਵੀ ਆਪਣੇ ਪਤੀ ਦੀ ਚਿੰਤਾ ਦਾ ਕਾਰਨ ਪਤਾ ਸੀ। ਉਹ ਅਮਨ ਨੂੰ ਕਹਿਣ ਲੱਗੀ ਕਿ ਤੁਸੀਂ ਫ਼ਿਕਰ ਕਿਉਂ ਕਰਦੇ ਹੋ? ਰਿਸ਼ਤੇ ਪੈਸਿਆਂ ਨਾਲ ਨਹੀਂ ਤੋਲੇ ਜਾਂਦੇ, ਉਹ ਤਾਂ ਪਿਆਰ ਅਤੇ ਅਸ਼ੀਰਵਾਦ ਦੇ ਧਾਗੇ ਨਾਲ ਬੁਣੇ ਜਾਂਦੇ ਹਨ। ਆਰਤੀ ਕਹਿਣ ਲੱਗੀ, "ਮੇਰੇ ਕੋਲ ਮੇਰੀ ਮਾਂ ਦੇ ਦਿੱਤੇ ਹੋਏ ਸੋਨੇ ਦੇ ਕੰਗਣ ਹਨ, ਆਪਾਂ ਉਹਨਾਂ ਨੂੰ ਵੇਚ ਦਿੰਦੇ ਹਾਂ। ਸਾਡੇ ਲਈ ਭਾਣਜੀ ਦੇ ਵਿਆਹ ਤੋਂ ਵੱਧ ਕੇ ਕੁਝ ਵੀ ਨਹੀਂ।" ਅਮਨ ਕਹਿਣ ਲੱਗਿਆ, "ਨਹੀਂ ਆਰਤੀ, ਇਹ ਤੇਰੀ ਮਾਂ ਦੀ ਆਖ਼ਰੀ ਨਿਸ਼ਾਨੀ ਹੈ। ਮੈਂ ਇਹਨਾਂ ਨੂੰ ਵੇਚਣ ਦੇ ਹੱਕ ਵਿੱਚ ਨਹੀਂ ਹਾਂ। ਮੈਂ ਆਪਣਾ ਧਰਮ ਨਿਭਾਉਣ ਲਈ ਤੇਰੇ ਪੇਕਿਆਂ ਦੀ ਚੀਜ਼ ਨਹੀਂ ਖੋਹ ਸਕਦਾ। ਮੈਂ ਕਿਤੋਂ ਨਾ ਕਿਤੋਂ ਪੈਸਿਆਂ ਦਾ ਇੰਤਜ਼ਾਮ ਕਰ ਲਵਾਂਗਾ।" ਅਮਨ ਨੇ ਆਪਣੇ ਦੋਸਤ ਤੋਂ ਪੈਸੇ ਉਧਾਰ ਲੈਣ ਲਈ ਉਸ ਨਾਲ ਗੱਲ ਕੀਤੀ, ਪਰ ਉਸਨੇ ਵੀ ਅਮਨ ਨੂੰ ਮਨ੍ਹਾ ਕਰ ਦਿੱਤਾ। ਵਿਆਹ ਵਿੱਚ 2 ਦਿਨ ਰਹਿੰਦੇ ਸੀ। ਅਮਨ ਕਿਸੇ ਕੰਮ ਲਈ ਰਾਜਨ ਦੇ ਘਰ ਗਿਆ ਤਾਂ ਉਸਦੀ ਪਤਨੀ ਰਜਨੀ ਨੇ ਤਾਅਨਾ ਮਾਰਦੇ ਹੋਏ ਕਿਹਾ, "ਅਮਨ, ਤੈਨੂੰ ਅਤੇ ਆਰਤੀ ਨੂੰ ਤਾਂ ਇਸ ਵਿਆਹ ਵਿੱਚ ਜਾਣਾ ਹੀ ਨਹੀਂ ਚਾਹੀਦਾ। ਤੁਹਾਡੇ ਸਧਾਰਨ ਕੱਪੜੇ ਤੇ ਥੋੜ੍ਹਾ ਸ਼ਗਨ ਦੇਖ ਕੇ ਲੋਕ ਕੀ ਕਹਿਣਗੇ? ਖਾਮਖਾਹ ਅੰਜੂ ਦੇ ਸਹੁਰੇ ਘਰ ਉਸ ਦੀ ਬੇਇੱਜ਼ਤੀ ਹੋ ਜਾਵੇਗੀ।" ਆਪਣੀ ਭਰਜਾਈ ਦੀਆਂ ਗੱਲਾਂ ਸੁਣ ਕੇ ਅਮਨ ਦਾ ਦਿਲ ਟੁੱਟ ਗਿਆ।
ਅਮਨ ਕੁਝ ਕਹਿਣਾ ਚਾਹੁੰਦਾ ਸੀ, ਪਰ ਛੋਟਾ ਹੋਣ ਕਰਕੇ ਉਹ ਚੁੱਪ ਹੋ ਗਿਆ। ਬੁਝੇ ਹੋਏ ਮਨ ਨਾਲ ਅਮਨ ਘਰ ਆ ਗਿਆ। ਉਸ ਰਾਤ ਉਸ ਨੂੰ ਨੀਂਦ ਵੀ ਨਾ ਆਈ। ਅਗਲੇ ਦਿਨ ਅਮਨ ਆਪਣੀ ਮਾਂ ਅਤੇ ਆਰਤੀ ਨੂੰ ਆਟੋ ਵਿੱਚ ਬਿਠਾ ਕੇ ਉੱਥੇ ਪਹੁੰਚਿਆ ਜਿੱਥੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ। ਜਦੋਂ ਉਹ ਆਟੋ ਵਿੱਚੋਂ ਉਤਰੇ ਤਾਂ ਉਹਨਾਂ ਦੇ ਪਿੱਛੇ ਇੱਕ ਬਹੁਤ ਹੀ ਮਹਿੰਗੀ ਚਮਚਮਾਉਂਦੀ ਗੱਡੀ ਨੇ ਹਾਰਨ ਵਜਾਇਆ। ਰਾਜਨ ਬਹੁਤ ਸ਼ਾਨ ਨਾਲ ਗੱਡੀ ਵਿੱਚੋਂ ਉਤਰਿਆ। ਰਾਜਨ ਨੇ ਆਪਣੀ ਸ਼ਾਨ ਦਿਖਾਉਣ ਲਈ ਉਹ ਗੱਡੀ ਇੱਕ ਦਿਨ ਪਹਿਲਾਂ 80 ਲੱਖ ਰੁਪਏ ਦੀ ਖਰੀਦੀ ਸੀ। ਪੂਰੇ ਵਿਆਹ ਵਿੱਚ ਰਾਜਨ ਅਤੇ ਰਜਨੀ ਦੇ ਚਰਚੇ ਸੀ। ਕੋਈ ਉਹਨਾਂ ਦੇ ਮਹਿੰਗੇ ਕੱਪੜਿਆਂ ਦੀ ਤਾਰੀਫ਼ ਕਰ ਰਿਹਾ ਸੀ ਤੇ ਕੁਝ ਰਜਨੀ ਦੇ ਸੋਨੇ ਅਤੇ ਹੀਰਿਆਂ ਦੇ ਗਹਿਣਿਆਂ ਦੀ। ਰਾਜਨ ਨੇ ਆਪਣੀ ਭੈਣ ਨੂੰ ਸਾਰਿਆਂ ਦੇ ਸਾਹਮਣੇ 51,000 ਰੁਪਏ ਸ਼ਗਨ ਦੇ ਤੌਰ 'ਤੇ ਦਿੱਤੇ। ਇਸ ਦੇ ਉਲਟ ਅਮਨ ਇੱਕ ਕੋਨੇ ਵਿੱਚ ਖੜ੍ਹਾ ਨਜ਼ਰਾਂ ਝੁਕਾ ਕੇ ਆਪਣੀ ਭੈਣ ਦੇ ਕੋਲ ਪਹੁੰਚਿਆ। ਉਸ ਨੇ ਚੁੱਪਚਾਪ 1100 ਰੁਪਏ ਦਾ ਛੋਟਾ ਜਿਹਾ ਲਿਫ਼ਾਫ਼ਾ ਆਪਣੀ ਭੈਣ ਨੂੰ ਦੇ ਦਿੱਤਾ। ਅੰਜੂ ਨੇ ਬਿਨਾਂ ਖੁਸ਼ ਹੋਏ ਉਹ ਲਿਫ਼ਾਫ਼ਾ ਫੜ ਲਿਆ। ਪੂਰੇ ਵਿਆਹ ਵਿੱਚ ਅਮਨ ਅਤੇ ਆਰਤੀ ਬੇਗਾਨਿਆਂ ਵਾਂਗ ਇੱਕ ਕੋਨੇ ਵਿੱਚ ਬੈਠੇ ਰਹੇ। ਉੱਥੇ ਆਏ ਸਾਰੇ ਲੋਕ ਉਹਨਾਂ ਨੂੰ ਅਣਦੇਖਿਆ ਕਰ ਰਹੇ ਸੀ। ਅੰਜੂ ਤੇ ਉਸਦੇ ਘਰਵਾਲੇ ਨੇ ਵੀ ਉਹਨਾਂ ਨਾਲ ਕੋਈ ਜ਼ਿਆਦਾ ਗੱਲਬਾਤ ਨਾ ਕੀਤੀ। ਜਦੋਂ ਕਿ ਅੰਜੂ ਆਪਣੇ ਵੱਡੇ ਭਰਾ ਨੂੰ ਆਪਣੀ ਕੁੜੀ ਦੇ ਸਹੁਰਿਆਂ ਨਾਲ ਮਿਲਾ ਰਹੀ ਸੀ ਤੇ ਬਹੁਤ ਮਾਣ ਨਾਲ ਕਹਿ ਰਹੀ ਸੀ, "ਇਹ ਮੇਰਾ ਵੱਡਾ ਭਰਾ ਹੈ, ਬਹੁਤ ਵੱਡਾ ਬਿਜ਼ਨਸਮੈਨ ਹੈ।" ਜਾਨਕੀ ਜੀ ਨੂੰ ਇਹ ਸਭ ਕੁਝ ਦੇਖ ਕੇ ਬਹੁਤ ਦੁੱਖ ਹੋ ਰਿਹਾ ਸੀ। ਉਹ ਮਨ ਹੀ ਮਨ ਪਰਮਾਤਮਾ ਅੱਗੇ ਆਪਣੇ ਛੋਟੇ ਪੁੱਤਰ ਦੀ ਤਰੱਕੀ ਲਈ ਅਰਦਾਸ ਕਰ ਰਹੀ ਸੀ। ਇਸ ਤਰ੍ਹਾਂ ਵਿਆਹ ਹੋ ਗਿਆ। ਅੰਜੂ ਦੀ ਧੀ ਆਪਣੇ ਸਹੁਰੇ ਘਰ ਚਲੀ ਗਈ। ਡੋਲੀ ਤੁਰਨ ਤੋਂ ਬਾਅਦ ਸਾਰੇ ਮਹਿਮਾਨ ਵੀ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਪੰਡਾਲ ਵਿੱਚ ਪਰਿਵਾਰਕ ਮੈਂਬਰ ਅਤੇ ਕੁਝ ਟੈਂਟ ਵਾਲੇ ਆਪਣਾ ਸਮਾਨ ਸਮੇਟਣ ਲਈ ਲੱਗੇ ਹੋਏ ਸੀ। ਇਸ ਦੌਰਾਨ ਇੱਕ ਟੈਂਟ ਵਾਲੇ ਦਾ ਪੈਰ ਫਿਸਲ ਗਿਆ ਤੇ ਉਸ ਦੇ ਹੱਥੋਂ ਲੋਹੇ ਦੀ ਪਾਈਪ ਛੁੱਟ ਕੇ ਅੰਜੂ ਦੇ ਪਤੀ ਦੇ ਸਿਰ ਵਿੱਚ ਵੱਜੀ। ਉਸ ਦੇ ਸਿਰ ਵਿੱਚੋਂ ਖੂਨ ਵਹਿਣ ਲੱਗਿਆ। ਇਹ ਵੇਖ ਕੇ ਅੰਜੂ ਚੀਕਾਂ ਮਾਰਨ ਲੱਗੀ ਤੇ ਮਦਦ ਲਈ ਪੁਕਾਰਨ ਲੱਗੀ। ਸਭ ਤੋਂ ਪਹਿਲਾਂ ਅੰਜੂ ਨੇ ਆਪਣੇ ਵੱਡੇ ਭਰਾ ਨੂੰ ਦੇਖ ਕੇ ਕਿਹਾ, "ਦੇਖ, ਰਾਜੇਸ਼ ਦੇ ਸਿਰ ਵਿੱਚੋਂ ਕਿੰਨਾ ਖੂਨ ਵਹਿ ਰਿਹਾ ਹੈ। ਰਾਜਨ, ਜਲਦੀ ਗੱਡੀ ਕੱਢ, ਇਹਨਾਂ ਨੂੰ ਹਸਪਤਾਲ ਲੈ ਚੱਲੀਏ।"
ਰਾਜਨ ਦੇ ਸਾਹਮਣੇ ਉਸ ਦੇ ਜੀਜਾ ਜੀ ਰਜੇਸ਼ ਖੂਨ ਨਾਲ ਲੱਥ-ਪੱਥ ਪਏ ਸੀ। ਦੂਜੇ ਪਾਸੇ ਉਸ ਦੀ ਬ੍ਰੈਂਡਡ ਨਵੀਂ ਗੱਡੀ। ਉਹ ਸੋਚਣ ਲੱਗਿਆ ਕਿ ਨਵੀਂ ਨਵੇਲੀ ਕਾਰ 'ਤੇ ਖੂਨ ਦੇ ਧੱਬੇ ਲੱਗ ਗਏ ਤਾਂ ਸੀਟਾਂ ਖਰਾਬ ਹੋ ਜਾਣਗੀਆਂ। ਉਸ ਨੂੰ ਆਪਣੇ ਜੀਜਾ ਜੀ ਦੀ ਜਾਨ ਨਾਲੋਂ ਗੱਡੀ ਜ਼ਿਆਦਾ ਪਿਆਰੀ ਸੀ। ਜਾਨਕੀ ਜੀ ਵੀ ਕਹਿਣ ਲੱਗੀ, "ਰਾਜਨ ਪੁੱਤਰ ਦੇਖ, ਤੇਰੇ ਜੀਜਾ ਜੀ ਨੂੰ ਬਹੁਤ ਸੱਟ ਲੱਗੀ ਹੈ। ਜਲਦੀ ਨਾਲ ਗੱਡੀ ਲੈ ਕੇ ਆ ਤੇ ਇਸ ਨੂੰ ਹਸਪਤਾਲ ਲੈ ਜਾ।" ਰਾਜਨ ਕਹਿਣ ਲੱਗਿਆ, "ਮਾਂ, ਮੇਰੀ ਗੱਡੀ 80 ਲੱਖ ਦੀ ਹੈ। ਮੈਂ ਤਾਂ ਕੱਲ੍ਹ ਹੀ ਨਵੀਂ ਲਿਆਇਆ ਹਾਂ। ਇਸ ਵਿੱਚ ਖੂਨ ਦੇ ਧੱਬੇ ਲੱਗ ਕੇ ਗੰਦੀ ਹੋ ਜਾਵੇਗੀ।" ਇਹ ਸੁਣ ਕੇ ਅੰਜੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੰਜੂ ਨੂੰ ਤਾਂ ਇਸ ਗੱਲ ਦਾ ਬਹੁਤ ਮਾਣ ਸੀ ਕਿ ਮੇਰੇ ਭਰਾ ਕੋਲ ਪੈਸਾ ਹੈ। ਥੋੜ੍ਹੀ ਦੇਰ ਬਾਅਦ ਅਮਨ ਆਟੋ ਲੈ ਕੇ ਉੱਥੇ ਪਹੁੰਚ ਗਿਆ। ਆਰਤੀ ਨੇ ਰਜੇਸ਼ ਦੇ ਸਿਰ ਉੱਤੇ ਆਪਣੀ ਚੁੰਨੀ ਪਾੜ ਕੇ ਬੰਨ੍ਹ ਦਿੱਤੀ। ਅਮਨ ਨੇ ਟੈਂਟ ਵਾਲਿਆਂ ਦੀ ਮਦਦ ਨਾਲ ਰਜੇਸ਼ ਨੂੰ ਆਟੋ ਦੀ ਪਿਛਲੀ ਸੀਟ 'ਤੇ ਲਿਟਾ ਦਿੱਤਾ। ਅਮਨ ਤੇਜ਼ੀ ਨਾਲ ਆਟੋ ਲੈ ਕੇ ਹਸਪਤਾਲ ਵੱਲ ਜਾਣ ਲੱਗਾ। ਅੰਜੂ ਦਾ ਚਿਹਰਾ ਇੱਕਦਮ ਪੀਲਾ ਪੈ ਗਿਆ ਸੀ। ਆਰਤੀ ਨੇ ਰਜੇਸ਼ ਦੇ ਸਿਰ 'ਤੇ ਆਪਣੇ ਹੱਥ ਪਾਏ ਹੋਏ ਸੀ। ਉਹ ਕਾਹਲੀ-ਕਾਹਲੀ ਹਸਪਤਾਲ ਪਹੁੰਚ ਗਏ। ਹਸਪਤਾਲ ਜਾਂਦੇ ਹੀ ਰਜੇਸ਼ ਨੂੰ ਐਮਰਜੈਂਸੀ ਰੂਮ ਵਿੱਚ ਲਿਜਾਇਆ ਗਿਆ। ਡਾਕਟਰ ਕਹਿਣ ਲੱਗੇ, "ਇਹਨਾਂ ਦਾ ਖੂਨ ਬਹੁਤ ਵਹਿ ਗਿਆ ਹੈ। ਤੁਹਾਨੂੰ ਤੁਰੰਤ ਖੂਨ ਦਾ ਇੰਤਜ਼ਾਮ ਕਰਨਾ ਪਵੇਗਾ, ਨਹੀਂ ਤਾਂ ਇਹਨਾਂ ਦੀ ਹਾਲਤ ਵਿਗੜ ਸਕਦੀ ਹੈ।" ਡਾਕਟਰ ਦੀ ਗੱਲ ਸੁਣ ਕੇ ਅਮਨ ਬਹੁਤ ਚਿੰਤਾ ਵਿੱਚ ਪੈ ਗਿਆ। ਥੋੜ੍ਹੀ ਦੇਰ ਬਾਅਦ ਰਾਜਨ ਅਤੇ ਰਜਨੀ ਆਪਣੀ ਗੱਡੀ ਲੈ ਕੇ ਹਸਪਤਾਲ ਆਏ। ਰਾਜਨ ਬਣਾਉਟੀ ਚਿੰਤਾ ਜਤਾਉਂਦੇ ਹੋਏ ਕਹਿਣ ਲੱਗਿਆ, "ਕਿੱਥੇ ਹਨ ਜੀਜਾ ਜੀ? ਜੇਕਰ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸ ਦਿਓ।" ਡਾਕਟਰ ਨੇ ਉਸ ਦੇ ਕੋਲ ਆ ਕੇ ਕਿਹਾ, "ਤੁਰੰਤ AB positive group ਦਾ ਬਲੱਡ ਚਾਹੀਦਾ ਹੈ।" ਅੰਜੂ ਫੇਰ ਕਹਿਣ ਲੱਗੀ, "ਰਾਜਨ, ਤੇਰਾ ਬਲੱਡ ਗਰੁੱਪ ਵੀ AB positive ਹੈ। ਪਲੀਜ਼ ਰਾਜਨ, ਤੂੰ ਆਪਣਾ ਬਲੱਡ ਦੇ ਦੇ।" ਕੁਝ ਪਲ ਲਈ ਸਾਰਿਆਂ ਦੀ ਨਿਗਾਹ ਰਾਜਨ 'ਤੇ ਜੰਮ ਗਈ। ਉਹ ਬਹਾਨਾ ਬਣਾਉਣ ਦੀ ਸੋਚ ਹੀ ਰਿਹਾ ਸੀ ਕਿ ਰਜਨੀ ਨੇ ਕਿਹਾ, "ਅੰਜੂ, ਤੈਨੂੰ ਪਤਾ ਤਾਂ ਹੈ ਰਾਜਨ ਦੀ ਸਿਹਤ ਠੀਕ ਨਹੀਂ ਹੈ। ਇਹਨਾਂ ਨੂੰ ਤਾਂ ਪਹਿਲਾਂ ਹੀ ਕਮਜ਼ੋਰੀ ਹੈ। ਜੇਕਰ ਇਹ ਆਪਣਾ ਬਲੱਡ ਡੋਨੇਟ ਕਰਨਗੇ ਤਾਂ ਇਹਨਾਂ ਨੂੰ ਵੀ ਖ਼ਤਰਾ ਹੋ ਸਕਦਾ ਹੈ।" ਰਾਜਨ ਵੀ ਕਹਿਣ ਲੱਗਿਆ, "ਡਾਕਟਰ ਨੇ ਮਨ੍ਹਾ ਕੀਤਾ ਹੈ, ਇਸ ਲਈ ਮੈਂ ਰਿਸਕ ਨਹੀਂ ਲੈ ਸਕਦਾ।"
ਅੰਜੂ ਨੂੰ ਰਾਜਨ ਤੋਂ ਜੋ ਬਚੀ-ਖੁਚੀ ਉਮੀਦ ਸੀ, ਉਹ ਵੀ ਟੁੱਟ ਗਈ। ਫਿਰ ਆਰਤੀ ਕਹਿਣ ਲੱਗੀ, "ਮੇਰਾ ਬਲੱਡ ਗਰੁੱਪ AB positive ਹੈ। ਮੈਂ ਖੂਨ ਦੇਣ ਲਈ ਤਿਆਰ ਹਾਂ। ਮੈਨੂੰ ਕੋਈ ਸਿਹਤ ਸਮੱਸਿਆ ਵੀ ਨਹੀਂ ਹੈ।" ਡਾਕਟਰ ਨੇ ਆਰਤੀ ਦਾ ਚੈੱਕਅਪ ਕੀਤਾ ਤੇ ਉਸ ਦਾ ਖੂਨ ਰਜੇਸ਼ ਨੂੰ ਲਾਉਣਾ ਸ਼ੁਰੂ ਕਰ ਦਿੱਤਾ। ਤਕਰੀਬਨ ਇੱਕ ਘੰਟੇ ਬਾਅਦ ਡਾਕਟਰ ਨੇ ਸਾਰਿਆਂ ਨੂੰ ਦੱਸਿਆ ਕਿ ਹੁਣ ਰਜੇਸ਼ ਨੂੰ ਕੋਈ ਖ਼ਤਰਾ ਨਹੀਂ ਹੈ। ਟਾਈਮ ਸਿਰ ਖੂਨ ਮਿਲ ਗਿਆ, ਇਸ ਲਈ ਉਸ ਦੀ ਜਾਨ ਬਚ ਗਈ। ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਇਸ ਘਟਨਾ ਨੇ ਰਿਸ਼ਤਿਆਂ ਦੇ ਤਰਾਜ਼ੂ ਨੂੰ ਹਮੇਸ਼ਾ ਲਈ ਪਲਟ ਦਿੱਤਾ ਸੀ। ਜਿਸ ਭਰਾ ਕੋਲ ਪੈਸਾ ਤੇ ਮਹਿੰਗੀ ਗੱਡੀ ਸੀ, ਉਹ ਪਿੱਛੇ ਹਟ ਗਿਆ। ਜਿਸ ਨੂੰ ਹਮੇਸ਼ਾ ਗਰੀਬ ਅਤੇ ਸਧਾਰਨ ਕਹਿ ਕੇ ਤਾਅਨੇ ਦਿੱਤੇ ਜਾਂਦੇ ਸੀ, ਉਹਨਾਂ ਨੇ ਆਪਣੇ ਰਿਸ਼ਤਿਆਂ ਨੂੰ ਬਚਾਉਣ ਲਈ ਆਪਣਾ ਫਰਜ਼ ਨਿਭਾ ਦਿੱਤਾ। ਅੰਜੂ ਦੀਆਂ ਅੱਖਾਂ ਵਿੱਚੋਂ ਹੁਣ ਪਛਤਾਵੇ ਦੇ ਹੰਝੂ ਵਹਿ ਰਹੇ ਸੀ। ਉਹ ਅੱਗੇ ਵਧ ਕੇ ਆਪਣੇ ਭਰਾ ਅਮਨ ਨੂੰ ਕਹਿਣ ਲੱਗੀ, "ਅਮਨ, ਮੈਨੂੰ ਮਾਫ਼ ਕਰ ਦੇ। ਮੈਨੂੰ ਅੱਜ ਪਤਾ ਲੱਗਿਆ ਹੈ ਕਿ ਇਨਸਾਨ ਦਿਲ ਤੋਂ ਅਮੀਰ ਹੋਣਾ ਚਾਹੀਦਾ ਹੈ, ਪੈਸੇ ਨਾਲ ਨਹੀਂ। ਜਿਸ ਅਮੀਰ ਭਰਾ ਦੀ ਅਮੀਰੀ 'ਤੇ ਮੈਂ ਹਮੇਸ਼ਾ ਮਾਣ ਕਰਦੀ ਸੀ, ਉਸ ਨੇ ਅੱਜ ਮੇਰੇ ਪਤੀ ਨੂੰ ਬਚਾਉਣ ਤੋਂ ਪਹਿਲਾਂ ਆਪਣੀ ਨਵੀਂ ਗੱਡੀ ਬਾਰੇ ਸੋਚਿਆ। ਤੂੰ ਅਤੇ ਆਰਤੀ ਨੇ ਮੇਰੇ ਪਤੀ ਨੂੰ ਨਵੀਂ ਜ਼ਿੰਦਗੀ ਦਿੱਤੀ।" ਕੁਝ ਟਾਈਮ ਬਾਅਦ ਰਜੇਸ਼ ਨੂੰ ਹੋਸ਼ ਆ ਗਿਆ। ਰਜੇਸ਼ ਨੂੰ ਵੀ ਆਪਣੇ ਕੀਤੇ 'ਤੇ ਪਛਤਾਵਾ ਸੀ। ਉਸਨੇ ਵੀ ਹੱਥ ਜੋੜ ਕੇ ਅਮਨ ਅਤੇ ਆਰਤੀ ਕੋਲੋਂ ਮਾਫ਼ੀ ਮੰਗੀ। ਰਜੇਸ਼ ਕਹਿਣ ਲੱਗਿਆ ਕਿ ਮੈਨੂੰ ਅੱਜ ਸਮਝ ਆਇਆ ਹੈ ਕਿ ਅਸਲੀ ਸ਼ਗਨ 1100 ਜਾਂ 51,000 ਦਾ ਲਿਫ਼ਾਫ਼ਾ ਨਹੀਂ ਸੀ। ਅਸਲੀ ਸ਼ਗਨ ਤਾਂ ਰਿਸ਼ਤਿਆਂ ਦਾ ਪਿਆਰ ਅਤੇ ਆਪਣਾਪਣ ਹੁੰਦਾ ਹੈ, ਜਿਸ ਨੂੰ ਉਹ ਦੌਲਤ ਦੇ ਘਮੰਡ ਵਿੱਚ ਦੇਖ ਹੀ ਨਹੀਂ ਸਕੇ ਸੀ। ਥੋੜ੍ਹੀ ਦੇਰ ਬਾਅਦ ਰਾਜਨ ਫਲ ਅਤੇ ਜੂਸ ਦੀਆਂ ਬੋਤਲਾਂ ਲੈ ਕੇ ਉੱਥੇ ਆਇਆ ਅਤੇ ਅੰਜੂ ਨੂੰ ਕਹਿਣ ਲੱਗਿਆ, "ਅੰਜੂ, ਮੈਂ ਜੀਜਾ ਜੀ ਲਈ ਤਾਜ਼ਾ ਜੂਸ ਅਤੇ ਫਲ ਲੈ ਕੇ ਆਇਆ ਹਾਂ। ਜ਼ਿਆਦਾ ਖੂਨ ਵਹਿ ਜਾਣ ਨਾਲ ਇਹਨਾਂ ਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇਗੀ।" ਅੰਜੂ ਕਹਿਣ ਲੱਗੀ, "ਰਾਜਨ, ਜਦੋਂ ਇਹਨਾਂ ਦੀ ਜਾਨ ਬਚਾਉਣ ਲਈ ਤੇਰਾ ਖੂਨ ਚਾਹੀਦਾ ਸੀ ਤਾਂ ਤੁਸੀਂ ਪਿੱਛੇ ਹਟ ਗਏ। ਹੁਣ ਇਹ ਸਭ ਵਿਖਾਵਾ ਕਿਉਂ ਕਰ ਰਿਹਾ ਹੈਂ? ਜਦੋਂ ਮੇਰੇ ਪਤੀ ਦੇ ਸਿਰ ਵਿੱਚ ਸੱਟ ਲੱਗੀ ਸੀ ਤੇ ਉਹਨਾਂ ਦੀ ਜਾਨ ਬਚਾਉਣ ਦੀ ਲੋੜ ਸੀ, ਉਦੋਂ ਤੁਹਾਨੂੰ ਆਪਣੀ ਮਹਿੰਗੀ ਗੱਡੀ ਪਿਆਰੀ ਹੋ ਗਈ। ਉਦੋਂ ਤਾਂ ਤੁਸੀਂ ਝੱਟ ਕਹਿ ਦਿੱਤਾ ਕਿ ਮੇਰੀ ਗੱਡੀ ਵਿੱਚ ਖੂਨ ਦੇ ਧੱਬੇ ਲੱਗ ਕੇ ਗੰਦੀ ਹੋ ਜਾਵੇਗੀ।
ਕਮਜ਼ੋਰੀ ਤਾਂ ਹੌਲੀ-ਹੌਲੀ ਠੀਕ ਹੋ ਜਾਵੇਗੀ, ਪਰ ਅੱਜ ਜੋ ਮੇਰਾ ਭਰੋਸਾ ਟੁੱਟ ਗਿਆ ਹੈ, ਉਸਨੂੰ ਕਿਵੇਂ ਵਾਪਸ ਲਿਆਓਗੇ? ਹੁਣ ਰਾਜਨ ਦੇ ਚਿਹਰੇ 'ਤੇ ਪਹਿਲਾਂ ਵਰਗਾ ਆਤਮ-ਵਿਸ਼ਵਾਸ ਨਹੀਂ ਸੀ। ਉਹ ਅੰਜੂ ਦੀਆਂ ਗੱਲਾਂ ਸੁਣ ਕੇ ਇੱਕਦਮ ਚੁੱਪ ਹੋ ਗਿਆ। ਜਾਨਕੀ ਜੀ, ਜੋ ਹੁਣ ਤੱਕ ਚੁੱਪ ਰਹਿ ਕੇ ਸਭ ਕੁਝ ਸੁਣ ਰਹੀ ਸੀ, ਉਹ ਆਪਣੇ ਗੁੱਸੇ ਨੂੰ ਨਾ ਰੋਕ ਸਕੀ ਅਤੇ ਕਹਿਣ ਲੱਗੀ, "ਰਾਜਨ, ਇਹ ਦਿਖਾਵਾ ਕਰਨ ਦੀ ਹੁਣ ਕੋਈ ਲੋੜ ਨਹੀਂ ਹੈ। ਰਿਸ਼ਤੇ ਧਾਗਿਆਂ ਦੀ ਤਰ੍ਹਾਂ ਹੁੰਦੇ ਹਨ, ਜੇਕਰ ਇੱਕ ਵਾਰ ਟੁੱਟ ਜਾਣ ਤਾਂ ਦੁਬਾਰਾ ਨਹੀਂ ਜੁੜਦੇ। ਪਰ ਜੇ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਗੰਢ ਜ਼ਰੂਰ ਪੈ ਜਾਂਦੀ ਹੈ। ਤੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਪੈਸਾ ਕਮਾਇਆ, ਪਰ ਜਦੋਂ ਜ਼ਿੰਦਗੀ ਨੇ ਤੈਨੂੰ ਇਨਸਾਨੀਅਤ ਦੀ ਕਸੌਟੀ 'ਤੇ ਪਰਖਿਆ ਤਾਂ ਤੂੰ ਫੇਲ੍ਹ ਹੋ ਗਿਆ। ਉਹ ਦੌਲਤ ਅਤੇ ਪੈਸਾ ਕੀ ਕਰਨਾ, ਜੋ ਲੋੜ ਪੈਣ 'ਤੇ ਆਪਣਿਆਂ ਦੇ ਕੰਮ ਨਾ ਆ ਸਕੇ।" ਕੁਝ ਦੇਰ ਲਈ ਉੱਥੇ ਮਾਹੌਲ ਖਾਮੋਸ਼ ਹੋ ਗਿਆ। ਰਜਨੀ, ਜੋ ਹਰ ਗੱਲ 'ਤੇ ਆਰਤੀ ਨੂੰ ਤਾਅਨੇ ਮਾਰਦੀ ਸੀ, ਉਹ ਵੀ ਚੁੱਪ ਹੋ ਗਈ। ਉਹ ਦੋਵੇਂ ਆਪਣੀ ਗੱਡੀ ਵਿੱਚ ਬੈਠ ਕੇ ਉੱਥੋਂ ਚੁੱਪਚਾਪ ਵਾਪਸ ਚਲੇ ਗਏ। ਉਹਨਾਂ ਦੀ ਗੱਡੀ ਦੀਆਂ ਸੀਟਾਂ ਤਾਂ ਬੇਦਾਗ ਸੀ, ਪਰ ਉਹਨਾਂ ਦੇ ਜ਼ਮੀਰ 'ਤੇ ਇੱਕ ਅਜਿਹਾ ਧੱਬਾ ਲੱਗ ਗਿਆ ਸੀ, ਜਿਸ ਨੂੰ ਦੁਨੀਆ ਦਾ ਕੋਈ ਵੀ ਸਰਫ ਸਾਫ਼ ਨਹੀਂ ਕਰ ਸਕਦਾ ਸੀ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਰੱਖਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।